ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਜਣੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੇ ਟੋਪਿਕ ਦੇ ਉੱਤੇ ਵਿਚਾਰ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਵਧੀਆ ਲੱਗੀ ਤਾਂ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਜਿਸ ਤਰ੍ਹਾਂ ਅੱਗੇ ਵਿਚਾਰ ਕਰਦੇ ਰਹੀਦਾ, ਅੱਜ ਮੇਰਾ ਥੋਟ ਆ ਥੋੜ੍ਹਾ ਜਿਹਾ ਉਸ ਰਿਲੇਟਡ ਗੱਲਾਂ ਕਰਨ ਦਾ, ਅਤੇ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ। ਅੱਗੇ ਵੀ ਸਤਿਕਾਰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਉਮੀਦ ਹੈ ਅੱਗੇ ਵੀ ਪਿਆਰ ਆਪਣਾ ਇਸੇ ਤਰ੍ਹਾਂ ਬਣਾਈ ਰੱਖੋਗੇ ਮੇਰੇ ਨਾਲ। ਅੱਜ ਵੀਡੀਓ ਦੀ ਸ਼ੁਰੂਆਤ ਕਰਾਂਗੇ ਉਹਨਾਂ ਨੌਜਵਾਨ ਵੀਰਾਂ ਲਈ, ਨੌਜਵਾਨਾਂ ਵੀਰਾਂ ਲਈ ਪ੍ਰਤੀ ਹੁੰਦਾ ਜਿਨ੍ਹਾਂ ਨੂੰ ਕੁਝ ਨਾ ਕੁਝ ਆਪਣੀ ਬੁੱਧੀ ਅਨੁਸਾਰ ਕੁਝ ਨਾ ਕੁਝ ਸੇਧ ਦੇ ਸਕੀਏ, ਜਿਹੜੇ ਮੇਰੇ ਵਰਗੇ ਅਨੇਕਾਂ ਹੀ ਨੌਜਵਾਨ ਅੱਜ ਦੇ ਸਮੇਂ 'ਚ ਜਿਹੜੀ ਬੇਰੁਜ਼ਗਾਰੀ ਦੀ ਦਲਦਲ ਹੈ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਉਹ ਸਾਨੂੰ ਵੀ ਪਤਾ। ਇਸ ਚੀਜ਼ ਦਾ ਹੱਲ ਨਹੀਂ ਹੈ, ਪਰ ਜੇ ਆਪਾਂ ਕਹੀਏ ਵੀ ਇਸ ਚੀਜ਼ ਦਾ ਹੱਲ ਨਹੀਂ ਹੈਗਾ ਤਾਂ ਉਹ ਵੀ ਆਪਾਂ ਗਲਤ ਆ। ਹੱਲ ਹੈ ਵੀ ਨਹੀਂ, ਪਰ ਹੱਲ ਹੈ ਵੀ ਆ। ਇਸੇ ਗੱਲ 'ਤੇ ਆਪਾਂ ਥੋੜ੍ਹਾ ਜਿਹਾ ਵਿਚਾਰ ਕਰਾਂਗੇ। ਆਜੋ ਵਿਚਾਰ ਕਰਦੇ ਹਾਂ। ਹੱਲ ਇਹਦਾ ਪਹਿਲੇ ਨੰਬਰ 'ਤੇ ਹੱਲ ਇਹ ਹੈ ਵੀ ਬੇਰੁਜ਼ਗਾਰੀ ਦੋ ਤਰ੍ਹਾਂ ਦੀ ਹੁੰਦੀ ਆ। ਇੱਕ ਤਾਂ ਹੁੰਦੀ ਆ ਮਾਨਸਿਕ ਬੇਰੁਜ਼ਗਾਰੀ, ਇੱਕ ਇਕੱਲੀ ਬੇਰੁਜ਼ਗਾਰੀ। ਮਾਨਸਿਕ ਜਿਹੜੀ ਬੇਰੁਜ਼ਗਾਰੀ ਹੁੰਦੀ ਆ, ਉਹ ਸਾਡੇ ਦਿਮਾਗ ਦੇ ਵਿੱਚ ਜਿਹੜੀ ਚੀਜ਼ ਫਿੱਟ ਹੋ ਜਾਂਦੀ ਹੈ ਕਿ ਸਾਡਾ ਕੁਝ ਨਹੀਂ ਬਣ ਸਕਦਾ, ਅਸੀਂ ਕੀ ਕਰੀਏ, ਸਰਕਾਰਾਂ ਸਾਨੂੰ ਨੌਕਰੀਆਂ ਨਹੀਂ ਦਿੰਦੀਆਂ, ਠੀਕ ਹੈ। ਹੁਣ ਆਪਾਂ ਸਕੂਲ ਦੇ ਵਿੱਚ ਕਿੰਨੇ ਅਧਿਆਪਕਾਂ ਦੇ ਕੋਲ ਬੱਚੇ ਪੜ੍ਹਦੇ ਆ, ਸਭ ਨੂੰ ਤਾਂ ਨੌਕਰੀਆਂ ਨਹੀਂ ਮਿਲਦੀਆਂ, ਠੀਕ ਹੈ। ਸੋ ਕਿੰਨੇ ਹੀ ਬੱਚੇ ਇਹੋ ਜਿਹੇ ਨੇ ਜਿਹੜੇ ਮਤਲਬ ਨਾ ਨੌਕਰੀਆਂ ਮਿਲਦੀਆਂ ਨੇ, ਨਾ ਹੀ ਕੋਈ ਵਧੀਆ ਪਲੇਟਫਾਰਮ ਉਹਨਾਂ ਨੂੰ ਕੋਈ ਮਿਲਦਾ। ਮੇਰੇ ਵਰਗੇ ਅਨੇਕਾਂ ਨੌਜਵਾਨ ਨੇ, ਜਿਸ ਤਰ੍ਹਾਂ ਮੈਂ ਸ਼ੁਰੂਆਤ ਕੀਤੀ ਹੈ ਤੁਹਾਡੇ ਪਿਆਰ ਸਦਕਾ, ਤੁਸੀਂ ਦੂਰ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੀਆਂ ਮੇਰੀਆਂ ਵੀਡੀਓ ਦੇਖਦੇ ਹੋ, ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਤੁਹਾਡਾ ਸਾਹ ਸਾਹ ਵੀ ਮਤਲਬ ਅਸੀਂ ਕਰਜ਼ਾ ਉਤਾਰ ਨਹੀਂ ਸਕਦਾ ਮੈਂ ਕਿ ਇੰਨਾ ਤੁਹਾਡਾ ਤੁਸੀਂ ਪਿਆਰ ਦਿੰਦੇ ਹੋ। ਅਤੇ ਪਹਿਲੇ ਨੰਬਰ 'ਤੇ ਤਾਂ ਇਹੀ ਗੱਲ ਆ। ਸੋ ਕਿਸੇ ਮਗਰ ਆਪਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ। ਆਪਣਾ ਭਾਵੇਂ ਛੋਟੇ ਪੱਧਰ 'ਤੇ ਜਾਂ ਵੱਡੇ ਪੱਧਰ 'ਤੇ, ਮੇਰੇ ਜਿੰਨੀਆਂ ਵੀ ਤਕਰੀਬਨ ਵੀਡੀਓ ਹੁੰਦੀਆਂ ਨੇ ਸਾਰੀਆਂ ਮੈਂ ਮੋਟੀਵੇਟ ਵੀਡੀਓ ਹੀ ਬਣਾਉਂਦਾ, ਕੁਝ ਸੰਦੇਸ਼ ਦੇਣ ਵਾਸਤੇ ਕਿ ਜਿਹੜੇ ਸਾਡੇ ਨੌਜਵਾਨ ਵੀਰ ਭਰਾ ਨੇ ਜਿਹੜੇ ਕਹਿੰਦੇ ਨੇ ਵੀ ਯਾਰ ਕੁਝ ਨਹੀਂ ਹੈਗਾ, ਬਹੁਤ ਕੁਝ ਹੈ ਵੀਰੇ। ਆਪਣੇ ਕੰਮ ਵੀ ਆਪਾਂ ਨੂੰ ਕਰਨੇ ਚਾਹੀਦੇ ਨੇ ਅਤੇ ਵਿਹਲਾ ਦਿਮਾਗ ਹੈ ਜਿਹੜਾ ਇਹ ਸ਼ੈਤਾਨ ਦਾ ਘਰ ਹੈ, ਕਿਤੇ ਨਾ ਕਿਤੇ ਸਾਨੂੰ ਇਹ ਹਾਨੀਕਾਰਕ ਸਾਡੇ ਲਈ ਸਿੱਧ ਹੁੰਦਾ। ਚਲੋ ਮੈਂ ਆਪਣੇ ਟੋਪਿਕ ਤੋਂ ਨਾ ਭਟਕਾਂ ਅਤੇ ਉਸੇ ਵਿਚਾਰ 'ਤੇ ਆਉਣਾ। ਮਾਨਸਿਕ, ਜਦੋਂ ਆਪਾਂ ਦਿਮਾਗ ਦੇ ਵਿੱਚ ਕੋਈ ਚੀਜ਼ ਇਹੋ ਜਿਹੀ ਧਾਰ ਲੈਂਦੇ ਹਾਂ ਵੀ ਯਾਰ ਮੇਰਾ ਕੁਝ ਨਹੀਂ ਬਣ ਸਕਦਾ, ਤਾਂ ਮੈਂ ਬੇਰੁਜ਼ਗਾਰ ਆ, ਯਾਰ ਮੈਨੂੰ ਨੌਕਰੀ ਨਹੀਂ ਮਿਲੀ, ਠੀਕ ਹੈ। ਇਹ ਏਡੀ ਵੱਡੀ ਤਕੜੀ ਬਿਮਾਰੀ ਹੈ, ਇਹਦੇ ਨਾਲ ਅੱਜ ਦੇ ਸਮੇਂ ਦੇ ਵਿੱਚ 100 ਦੇ ਵਿੱਚੋਂ ਮੈਨੂੰ ਲੱਗਦਾ ਵੀ 90% ਜਾਂ 99% ਲੋਕ ਇਹ ਚੀਜ਼ ਦਾ ਸ਼ਿਕਾਰ ਹੁੰਦੇ ਨੇ, ਡਿਪਰੈਸ਼ਨ ਜਿਹਨੂੰ ਆਪਾਂ ਬਾਅਦ ਵਿੱਚ ਕਹਿੰਦੇ ਹਾਂ ਵੀ ਮੈਨੂੰ ਕੁਝ ਨੌਕਰੀਆਂ ਨਹੀਂ ਮਿਲੀਆਂ। ਦੇਖੋ ਦੋਸਤੋ, ਹਰੇਕ ਚੀਜ਼ ਦਾ ਹੱਲ ਜਿਹੜਾ ਉਹ ਨੌਕਰੀ ਨਾਲ ਨਹੀਂ ਹੈਗਾ। ਇਹ ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੈ, ਮੈਨੂੰ ਵੀ ਇਸ ਚੀਜ਼ ਦਾ ਪਤਾ ਹੈ ਅਤੇ ਸਭ ਨੂੰ ਇਹ ਚੀਜ਼ ਦਾ ਪਤਾ।
ਸੋ ਹੁਣ ਅੱਜ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ, ਜਿਹੜੇ ਨੌਜਵਾਨ ਵੀਰ ਭਰਾ ਨੇ, ਉਹ ਬਹੁਤ ਵੱਡੀ ਕਤਾਰ ਦੇ ਨਾਲ ਆਪੋ ਆਪਣੇ ਕੰਮਾਂ ਨੂੰ, ਆਪਣੇ ਆਪੋ ਆਪਣੇ ਖੇਤਾਂ ਨੂੰ ਦੁਬਾਰਾ ਜੁੜਨ ਲੱਗ ਗਏ ਨੇ ਅਤੇ ਵਧੀਆ ਗੱਲ ਆ, ਕਿਉਂਕਿ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਪ੍ਰਵਾਸ ਦੇ ਲੋਕਾਂ ਦਾ ਇੱਧਰ ਰੁਝਾਨ ਜ਼ਿਆਦਾ ਵੱਧ ਗਿਆ, ਕੰਮ ਜ਼ਿਆਦਾ ਵੱਧ ਗਏ, ਪਰ ਹੁਣ ਸਾਡੇ ਆਪਣੇ ਨੌਜਵਾਨ ਵੀਰ ਭਰਾ ਨੇ ਜਿਹੜੇ, ਉਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਕੰਮ ਕਰਨ ਲੱਗ ਗਏ ਨੇ। ਸੋ ਚੰਗੀ ਗੱਲ ਆ, ਕਰਨੇ ਚਾਹੀਦੇ ਨੇ। ਦੂਜੇ ਨੰਬਰ 'ਤੇ ਇੱਕ ਬੇਰੁਜ਼ਗਾਰੀ ਦੂਸਰੇ ਨੰਬਰ 'ਤੇ ਮਾਨਸਿਕਤਾ ਇਹ ਹੋ ਗਈ ਜੇ ਆਪਾਂ ਨੂੰ ਮਿਲ ਗਈ। ਬੇਰੁਜ਼ਗਾਰੀ ਦੂਜੇ ਨੰਬਰ 'ਤੇ ਆ ਜਾਂਦੀ ਹੈ ਜਦੋਂ ਆਪਾਂ ਮੰਨਦੇ ਹਾਂ ਵੀ ਪੜ੍ਹ ਲਿਖ ਕੇ ਨੌਕਰੀਆਂ ਨਹੀਂ ਮਿਲਦੀਆਂ, ਠੀਕ ਹੈ। ਅੱਜ ਤੱਕ ਸਾਡੇ ਸਿਸਟਮ ਦੀ ਬਹੁਤ ਵੱਡੀ ਤਰਾਸਦੀ ਇਹ ਚੀਜ਼ ਦੀ ਰਹੀ ਹੈ ਕਿ ਅਸੀਂ ਪੜ੍ਹਨ ਲਿਖਣ ਤੋਂ ਬਾਅਦ ਜਦੋਂ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਤਾਂ ਅਸੀਂ ਕਿਸੇ ਨਾ ਕਿਸੇ ਦੇ